ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਪੰਜ ਵੜਾ ਦਿਖਾਵਾਂਗੇ, ਚਾਰ ਸੂਈਆਂ ਵਿੱਚ ਤੇ ਇੱਕ ਹੈਗਾ ਗੱਬਣ। ਪੰਜ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਸੁਖਜਿੰਦਰ ਸਿੰਘ ਜੀ, ਪਿੰਡ deepgarh, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ।
ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ।
ਠੀਕ ਹੈ। ਪਹਿਲਾ ਨੰਬਰ ਜਿਹੜੇ ਆਪਾਂ ਜਰਸੀ ਦੇਖੀ ਨੇ, ਕਿਹੜਾ ਸੂਆ ਸੂੰਦੀ ਆ?
ਇਹ ਦੂਜੇ ਸੂਏ ਸੂੰਦੀ ਹੈ ਬਾਈ।
ਕੈ ਦਿਨ ਲੈਂਦੀ ਆ ਜੀ?
ਦਿਨ ਤਾਂ ਲੈ ਜੂ ਵੀਰੇ, ਹਜੇ ਹਫਤਾ ਖੁੱਲੇ ਨਹੀਂ।
ਹਫਤਾ ਲਗਭਗ ਸੂਣ ਚ ਲੈ ਜੂ।
ਹਾਂ।
ਕਿੰਨਾ ਦੁੱਧ?
ਦੁੱਧ ਵੀਰੇ ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਬੂੰਦ ਦਾ ਦਿੱਤਾ।
ਠੀਕ ਹੈ। ਅੰਦਾਜ਼ਾ ਜੀ ਇਸ ਵਾਰ ਕੀ ਹੈ ਤੂੰ?
ਅੰਦਾਜ਼ਾ ਵੀਰੇ ਭਾਵੇਂ ਅਗਲਾ ਇੰਨਾ ਮੰਨ ਕੇ ਲੈ ਜੇ, ਨਹੀਂ ਵੀਹ ਕਿਲੋ ਦੁੱਧ ਦੇਣਾ ਚਾਹੀਦਾ ਜੀ।
ਰੇਟ ਇਹਦਾ?
ਰੇਟ ਜਾਇਜ਼ ਹੋਊ ਬਾਈ, ਹੋਊ ਫੋਨ ਸਾਰਿਆਂ ਦੇ ਫੋਨ ਤੇ
ਸਾਰੀਆਂ ਦੇ? ਠੀਕ ਹੈ। ਮੰਨ ਲਾ ਜਿਹੜੇ ਨੇ ਫੋਨ ਵਾਲਾ ਫਿੱਟ ਆਊਗਾ ਰੇਟ ਜਮਾ?
ਆਊਗਾ ਬਾਈ ਬਿਲਕੁਲ।
ਠੀਕ ਹੈ। ਚੀਪਾ ਚੂਪਾ ਓਕੇ ਆ?
ਬਾਈ ਠੰਡੀ ਸੀਲ ਬਥੇਰੀ ਹੈ।
ਲੈ ਜੂ ਇੱਕ ਹਫਤਾ ਲਗਭਗ?
ਹੈਂ, ਆਰਾਮਦਾਰੀ।
ਹਫਤਾ ਲੈ ਜੂਗੀ। ਠੀਕ ਹੈ। ਗੂੰਦ ਹੀ ਮਾਰਦੀ ਨੂੰ ਹਲਦਾ ਜਮਾ ਹਨਾ।
ਮੈਂ ਕਿਹਾ ਬਾਈ
ਸੋ ਵੀਰੋ ਦੇਖ ਸਕਦੇ ਹੋ। ਬਸ ਠੀਕ ਆ, ਓਕੇ। ਤੋਰ ਦੀ ਬਾਹਰ ਨੂੰ ਇਹਨੂੰ। ਸੋ ਵੀਰੋ ਦੂਜਾ ਸੂਆ ਵਹਿੜ ਸੂੰਦੀ ਆ, ਜਰਸੀ ਰੰਗ ਦੀ ਵਹਿੜ ਆ ਗਈ ਤੇ ਦੁੱਧ ਸੋਲਾਂ ਸਤਾਰਾਂ ਸਤਾਰਾਂ ਅਠਾਰਾਂ ਕਿਲੋ ਦੁੱਧ ਦੱਸ ਦੇ ਮਾਲਕ ਦਿੱਤਾ ਵਾ। ਇਸ ਵਾਰ ਆਪਾਂ ਅੰਦਾਜ਼ਾ ਲਾ ਸਕਦੇ, ਚੰਗੀ ਕੇਅਰ ਕਰ ਲਾਂਗੇ, ਸਤਾਰਾਂ ਕਿਲੋ ਦੁੱਧ ਦੇ ਦੀ ਦੂਗੀ। ਸੋ ਜਿੰਦ ਜਾਨ ਚੰਗੀ ਆ, ਰਾਜੀ ਪਲੀ ਪੁਲੀ ਬਹੁਤ ਆ, ਕੱਚੀ ਕੁਝ ਕੱਚੀ ਆ ਗੱਲੀ ਹਲੇ, ਪਲਾਂਝਾ ਪਲੂੰਝਾ ਬਹੁਤ ਆ ਹਵਾਨੇ ਦੇ ਵਿੱਚ ਇਹਦੇ। ਸੋ ਰੇਟ ਵੀਰ ਕਹਿੰਦਾ ਫੋਨ ਤੇ ਹੋਊਗਾ ਹੋਊਗਾ ਬਿਲਕੁਲ ਵਾਜਬ। ਮੂੰਹ ਮੱਥਾ ਦੇਖ ਸਕਦੇ ਹੋ ਤੇ ਜਿੰਦ ਜਾਨ ਤੇ ਥੱਲੇ ਨਾੜਾ ਵਗੈਰਾ ਸੋਹਣੀਆਂ ਚੰਗੀਆਂ ਦਿਖਾਈ ਦੀ ਜਾਂਦੀਆਂ ਨੇ। ਇਹ ਸੀਗੀ ਪਹਿਲੇ ਨੰਬਰ ਤੇ ਗੱਭਣ, ਸੂਣ ਨੂੰ ਇੱਕ ਹਫ਼ਤਾ ਬਾਅਦ। ਤੇ ਜਿਹੜੀ ਦੂਜੇ ਨੰਬਰ ਆਪਾਂ ਵਹਿੜ ਦੇਖੀ ਜਾਂਦੇ ਆ ਜੀ ਇਹ?
ਇਹ ਵੀਰੇ ਸੂਆ ਦੂਜਾ, ਦੁੱਧ ਇਹਦੇ ਥੱਲੇ ਬਾਈ ਹੁਣ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਤਿਆਰ ਹੈ।
ਠੀਕ ਹੈ। ਠੀਕ ਹੈ।
ਸੂਈ ਨੂੰ ਅੱਜ ਨੂੰ ਤੀਜਾ ਦਿਨ, ਬੱਚੀ ਹੈ।
ਬੱਚਾ ਕੀ ਆ? ਆਪਣੀ ਆ ਬੱਚੀ ਹੈਗੀ ਨਾ ਜਰਸੀ ਚ ਪੈਂਦੀ ਤੇ ਨਿਆਣਾ ਪਾਉਣਾ ਪੈਂਦਾ।
ਹਾਂ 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 ਬਈ ਨਿਆਣਾ ਪਾਓ ਨਾ ਪਾਓ, ਭਾਵੇਂ ਐਂ ਧਾਰਾ ਮਾਰ ਕੇ ਦਿਖਾਵਾਂਗੇ ਆਪਾਂ, ਕੋਈ ਚੱਕਰ ਨਹੀਂ।
ਠੀਕ ਹੈ, ਲੈ ਧਾਰਾਂ ਮਾਰਦੀ ਪਹਿਲਾਂ ਫਿਰ ਇਹਦੀਆਂ। ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਕਿਆ ਬਾਤਾਂ, ਮੋਟੇ ਮੋਟੇ ਧਾਰਾਂ ਸਾਫ ਸੁਥਰੀਆਂ ਇਹਦੀਆਂ। ਲੈ ਮਗਰ ਥਣਾ ਜੀ ਮਾਰਦੀ ਵੀਰ। ਸੋ ਚੋਣ ਦੇਖੋ, ਕਿਆ ਬਾਤਾਂ, ਮੋਟਾ ਮੋਟਾ ਚੋਣਾ, ਸਾਫ ਸੁਥਰਾ। ਬਸ ਠੀਕ ਹੈ ਜੀ, ਓਕੇ ਜਮਾ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ ਤੇ ਦੂਜਾ ਸੂਆ ਇਹ ਸੂਈ ਸਵਾਈ ਆ, ਗਿਆਰਾਂ ਦਸ ਤੋਂ ਬਾਹਰ ਵੀਰੇ ਦੁੱਧ ਹੈਗਾ ਜਮਾ ਹਨਾ?
ਹਾਂ ਵੀਰੇ ਗਾਰੰਟੀ ਆ ਵੀਰੇ, ਚੌਦਾਂ ਪੰਦਰਾਂ ਦਾ ਖੁੱਲਾ ਦੇ
ਪਾ ਦੂ ਪੰਦਰਾਂ ਕਾ? ਠੀਕ ਹੈ, ਚੌਦਾਂ ਕਿਲੋ ਮੰਨ ਕੇ ਬੰਦਾ ਲੈ ਸਕਦਾ ਹਨਾ।
ਲੈ ਸਕਦਾ ਵੀਰੇ
ਰੇਟ ਹੋਊਗਾ ਫੋਨ ਤੇ ਹੋਊਗਾ, ਵੀਰ ਕਹਿੰਦਾ ਬਿਲਕੁਲ ਵਾਜਬ ਰੇਟ।
ਬਿਲਕੁਲ ਬਾਈ ਜਾਇਜ਼।
ਬਾਕੀ ਥਣ ਦੇਖੋ, ਹੁਣ ਟਾਈਮ ਸਵੇਰ ਦਾ ਟਾਈਮ ਆ, ਚੋਈ ਹੋਈ ਆ ਇਹ। ਸੋ ਟਾਈਮ ਵੀ ਆਪਾਂ ਦਿਖਾ, ਨੌ ਵੱਜ ਕੇ ਤੇਈ ਮਿੰਟ ਹੋਇਆ।
ਹਾਂ ਟਾਈਮ ਦਿਖਾ ਦੂ ਵੀਰੇ। ਹਾਂ
ਦੇਖੋ ਅਠਾਰਾਂ ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਆਪਾਂ, ਕਿਉਂਕਿ ਸਵੇਰੇ ਛੇ ਕੁ ਵਜੇ ਚੋਈ ਹੁੰਦੀ ਆ, ਲੇਵਾ ਤਾਂ ਜੋ ਘੱਟ ਦਿਖਾਈ ਦਿੰਦਾ ਹੋਊਗਾ। ਬਾਕੀ ਚੋਣ ਪਸਮਾ ਦੇਖੋ, ਓਕੇ ਛਿੱਟੇ ਹਨਾ। ਅੱਗੇ ਗੱਲ ਕਰਿਆ ਤਿੰਨ ਨੰਬਰ ਦੀ ਜੀ ਆਪਾਂ।
ਇਹ ਵੀਰੇ ਦੋ ਦੰਦ ਵੱਛੀ ਹੈ, ਪਹਿਲਾ ਸੂਆ।
ਠੀਕ ਹੈ। ਪਹਿਲਾ ਸੂਆ, ਬੱਚਾ ਕੀ ਆ?
ਹਾਂ, ਬੱਚਾ ਬੱਚਾ ਵੀਰੇ ਮਗਰ।
ਮਗਰ ਦੇ ਬੱਚਾ।
ਹਾਂ ਬਿਲਕੁਲ ਤਾਜ਼ੀ ਹੈ, ਜੇਰ ਅੰਦਰ ਪਈ ਉਹ ਦਿਖਾ ਦਿੰਦੇ ਆਪਾਂ।
ਜੇਰ ਚੱਲ ਅੰਦਰ ਹੀ ਦਿਖਾ ਦੇ, ਕੋਈ ਗੱਲ ਨਹੀਂ।
ਹਾਂ ਹਾਂ
ਤੇ ਦੁੱਧ ਕਿੰਨਾ ਚੋਇਆ ਸਵੇਰੇ?
ਦੁੱਧ ਵੀਰੇ ਸਵੇਰੇ ਦਾ ਬੱਚੇ ਨੂੰ ਚੰਗਾ ਕੇ ਤਿੰਨ ਕਿਲੋ ਬੋਲਾ ਕੱਢਿਆ ਆਪਾਂ, ਨਹੀਂ ਕਹਿੰਦੇ ਪੰਜ ਕੱਢਦਾ ਦਸ ਕੱਢਦਾ।
ਦੁੱਧ ਕਿੰਨਾ ਦੇ ਦੂਗੀ ਇਹ?
ਦੁੱਧ ਵੀਰੇ ਅਠਾਰਾਂ ਉੱਨੀ ਅਠਾਰਾਂ ਉੱਨੀ ਕਿਲੋ ਦੇਣਾ ਚਾਹੀਦਾ ਜੀ।
ਧਾਰਾ ਧੂਰਾ ਓਕੇ ਜੀ?
ਧਾਰਾ ਓਕੇ ਬਿਲਕੁਲ ਵੀਰੇ, ਧਾਰਾ ਮਾਰ ਕੇ ਦਿਖਾਵਾਂ।
ਸੋ ਵੀਰੋ ਧਾਰਾਂ ਦੇਖੋ, ਕਿਆ ਬਾਤ ਆ, ਚੋਣ ਦੇਖੋ ਸਾਫ ਸੁਥਰਾ ਪੂਰਾ ਮੋਟਾ ਮੋਟਾ ਚੋਣ ਆ ਤੇ ਮੂਹਰੇ ਥਣਾ 'ਚ ਮਾਰ ਦਿਓ ਜੀ।
ਨਾ ਪੁੱਤ।
ਸੋ ਦੇਖੋ ਚੋਣ ਚਾਣ ਦੀ ਬਿਲਕੁਲ ਓਕੇ ਹੈ। ਬਸ ਠੀਕ ਹੈ ਜੀ, ਓਕੇ ਹੈ ਜੀ। ਸੋ ਵੀਰੋ ਕੱਦ ਕਾਠ ਦੇਖੋ, ਮੂੰਹ ਹੈਗੇ ਦੋ ਦੰਦ ਹਨਾ ਵੀਰੇ ਇਹ?
ਹਾਂ, ਪਿਓਰ ਦੋ ਦੰਦ ਦਾ।
ਸੋ ਮੂੰਹੋਂ ਦੋ ਦੰਦ, ਪਲੂਣ ਬੱਚੀ ਸੂਈ ਆ। ਤੇ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
ਦੁੱਧ ਵੀਰੇ ਸਤਾਰਾਂ ਅਠਾਰਾਂ, ਸਤਾਰਾਂ ਅਠਾਰਾਂ ਦਾ ਖੁੱਲਾ ਦੁੱਧ ਦੇ।
ਪੰਦਰਾਂ ਤੋਂ ਪਾਰ ਵਾਲੀ ਹੈਗੀ ਆ,
ਬਿਲਕੁਲ ਵੀਰੇ, ਪੰਦਰਾਂ ਦਾ ਕੀ ਦਿੱਤਾ ਇਹੀ ਬੱਚੀ ਨੇ, ਮੂੰਹੋਂ ਵੀ ਆ ਮੂੰਹ ਵੀ ਦਿਖਾਉਣੇ ਆਪਾਂ।
ਸੋਲਾਂ। ਸੋ ਵੀਰੋ ਦੇਖੋ ਮੂੰਹ ਮੱਥਾ ਇਹਦਾ ਜਮਾ ਸਾਫ ਸੁਥਰਾ ਤੇ ਬਿਲਕੁਲ ਜੈਨੂਅਨ ਦੋ ਦੰਦ ਆ ਹਨਾ। ਸੋ ਦੇਖੋ, ਸੋ ਦੇਖੋ ਕੱਦ ਕਾਠ ਵਗੈਰਾ, ਲੇਵਾ ਲੂਵਾ ਦੇਖੋ ਕਿਆ ਬਾਤ ਆ। ਬੋਲਾ ਇਹਦਾ ਅੱਧਾ ਬੜਾ ਬੋਲਾ ਚੋਇਆ ਵਾ ਤੇ ਪਿੱਛੇ ਬੱਚਾ, ਜੇਰ ਜੀ ਰੋਕਿਆ। ਰੇਟ ਇਹਦਾ ਹੋਊਗਾ ਫੋਨ ਤੇ ਜਾਇਜ਼, ਜੇਰ ਆਪਾਂ ਜੀ ਦਿਖਾ ਦਿੰਦੇ ਆ। ਸੋ ਵੀਰੋ ਜੇਰ ਇਹਦੀ ਆਪ ਹੀ ਆ, ਤੁਸੀਂ ਦੇਖ ਸਕਦੇ ਹੋ ਜੇਰ। ਤੇ ਅੱਗੇ ਚੌਥੇ ਨੰਬਰ ਜਿਹੜੀ ਵੈੜ ਦੇਖੀ ਨੇ, ਇਹ ਕਹਿਮਾ ਸੂਆ ਤੇ ਕੈ ਦਿਨ ਹੋ ਗਏ ਸੂਈ ਨੂੰ?
ਇਹ ਵੀਰੇ ਦੂਜਾ ਸੂਆ, ਇਹਨੂੰ ਹੋ ਗਿਆ ਚੌਥਾ ਪੰਜਵਾਂ ਦਿਨ ਸੂਈ ਨੂੰ ਹੈ, ਤਾਂ ਮਗਰ ਬੱਚੀ ਹੈ ਇਹਦੇ।
ਮਗਰ ਠੀਕ ਹੈ, ਜਰਸੀ ਚ ਆ ਗਈ ਨਾ, ਕਾਫੀ ਕਲਰ ਦੀ ਬੱਚੀ।
ਹਾਂ ਆ ਹਾਂ, ਸਤਾਰਾਂ ਅਠਾਰਾਂ ਕਿਲੋ ਬੋਲਾ ਬਾਈ ਤਿਆਰ ਹੈ ਇਹਦੇ ਥੱਲੇ।
ਅੱਠ ਡੱਬੇ ਟਾਈਮ ਦੇ ਜਮਾ ਨਿਬੜਨਗੇ।
ਬਿਲਕੁਲ ਬਾਈ, ਚੋਣ ਜਵਾਨ ਬਹੁਤ ਖੁੱਲਾ ਵੀਰੇ, ਇਹਦੀ ਵੀ ਧਾਰਾ ਮਾਰ ਕੇ ਦਿਖਾਓ।
ਠੀਕ ਹੈ, ਚੋਣ ਚਵਾ ਓਕੇ ਆ। ਧਾਰਾ ਮਾਰਦੇ ਫਿਰ ਇਹਦੀਆਂ ਵੀ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਚੋਣ ਦੇਖੋ ਕਿਆ ਬਾਤ ਆ, ਗਰਨੇ ਵਰਗਾ ਚੋਣਾ ਜਮਾ, ਲੰਬਾ ਕਿਸ ਤਰ੍ਹਾਂ ਮਾਰਦੀ ਵੀਰ। ਸੋ ਚੋਣ ਦਾ ਬੜਾ ਕਿਆ ਬਾਤ ਆ, ਸਵਾਦ ਚੋਣਾ ਪੂਰਾ ਜਮਾ। ਸੋ ਦੇਖੋ ਚੋਣ ਚਾਣ ਬਿਲਕੁਲ ਓਕੇ, ਕਿਆ ਬਾਤ ਆ। ਬਸ ਠੀਕ ਹੈ ਜੀ, ਓਕੇ। ਤੇ ਕਿੰਨਾ ਦੁੱਧ ਪਾ ਦੂਗੀ ਵੀਰੇ ਇਹ?
ਵੀਰੇ ਦੁੱਧ ਇਹਨੂੰ ਤੇਈ ਚੌਵੀ, ਤੇਈ ਚੌਵੀ ਤਾਂ ਨਾਰਮਲ ਦੇਣਾ ਚਾਹੀਦਾ।
ਵੀਹ ਤੋਂ ਪਾਰ ਵਾਲੀ ਹੈਗੀ ਆ।
ਹੈਗੀ ਹੈ ਬਾਈ ਬਿਲਕੁਲ।
ਤੋਰ ਦੀ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਤੇ ਲੇਵਾ ਵਗੈਰਾ ਦੇਖ ਸਕਦੇ ਹੋ, ਜਿਹੜੇ ਆਪਾਂ ਤੁਹਾਨੂੰ ਧਾਰਾ ਮਾਰ ਕੇ ਦਿਖਾਉਂਦੇ ਪਿਆ। ਟਾਈਮ ਆਪਣਾ ਸਾਢੇ ਨੌ ਦਾ ਸਾਰਾ, ਚੁਆਈ ਛੇ ਵਜੇ ਸਾਰਿਆਂ ਦੀ ਹੋਈ ਵੀ ਆ। ਬੱਚਾ ਲਾ ਕੇ ਪਸਮਾ ਦੇ ਵਿੱਚ ਆਈਆਂ ਜਮਾ, ਦੁੱਧੋਂ ਬਿਲਕੁਲ ਬੋਲਾ ਇਹਨਾਂ ਸਾਫ ਆ ਗਈਆਂ। ਇੱਕ ਬੈੜ ਦਿਖਾਈ ਦੀ ਆਪਾਂ ਤੁਹਾਨੂੰ ਬੋਲੇ ਵਿੱਚ, ਰਾਤ ਦੀ ਤਾਜ਼ੀ ਸੂਈ ਵੀ ਆ। ਸੋ ਦੇਖੋ ਲੇਵਾ ਲੂਵਾ, ਕੱਦ ਕਾਠ ਬਹੁਤ ਚੰਗਾ, ਵੀਹ ਕਿਲੋ ਮੰਨ ਕੇ ਲੈ ਲਿਓ, ਵੀਹ ਤੋਂ ਪਾਰ ਦੁੱਧ ਪਾ ਦੂ। ਚੋਣ ਪਸਮਾ ਤੇ ਪਿੱਛੇ ਜਰਸੀ ਬੱਚੀ ਆ। ਤੇ ਜੇਰ ਵਗੈਰਾ ਟੋਟਲ ਡਾਨਾ ਵੀਰੇ ਕੰਮ ਜਮਾ।
ਵੀਰੇ ਗਰੰਟੀ ਆਪਣੀ ਵੀਡੀਓ ਬਣੀ ਹੋਈ ਘਰੇ ਚ।
ਸਾਰੀਆਂ ਬੈੜ ਆਪਣੇ ਘਰੇ ਸੂਈਆਂ ਵੀਆਂ। ਠੀਕ ਹੈ, ਜਿਹੜੀ ਅੱਗੇ ਆਪਾਂ ਐਂਡ ਤੇ ਲਾਸਟ ਬੈੜ ਦੇਖੀ ਜਾਂਦੇ ਆ,
ਇਹਦੇ ਥੱਲੇ ਤਾਂ ਬਾਈ ਚੌਵੀ ਕਿਲੋ ਦੁੱਧ ਤਿਆਰ ਹੈ।
ਚੌਵੀ ਕਿਲੋ ਜਮਾ ਹਾਜ਼ਰ ਆ।
ਆ ਜਾ ਜੀ, ਸੂਈ ਨੂੰ ਅੱਜ ਵੀਰੇ ਛੇਵਾਂ ਦਿਨ ਹੈ।
ਕੈ ਦਿਨ ਹੋ ਗਏ ਸੂਈ ਨੂੰ? ਬੱਚਾ ਕੀ ਆ?
ਬੱਚਾ ਬੱਚਾ ਬਾਈ ਇਹਦੇ ਮਗਰ।
ਤੇ ਧਾਰਾ ਧੂਰਾ ਓਕੇ ਜੀ।
ਧਾਰਾ ਬਹੁਤ ਚੰਗੀ ਚੋਣ ਚਾਣ ਬਾਈ, ਇਹਦੀ ਮਾਰ ਕੇ ਦਿਖਾਵਾਂਗੇ ਤਾਂ
ਸੋ ਵੀਰੋ ਧਾਰਾ ਦੇਖ ਸਕਦੇ ਹੋ ਇਹਦੀਆਂ ਕਿਆ ਬਾਤਾਂ, ਪੂਰਾ ਮੋਟਾ ਮੋਟਾ ਚੋਣਾ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਕੋਈ ਹੋਰ ਨਹੀਂ ਹਨਾ। ਪਾਉਣਾ ਪਾ ਲਓ, ਚਾਹੇ ਨਹੀਂ ਲੋੜ ਤਾਂ ਵੀ ਨਾ ਪਾਓ।
ਉਹ ਵੀਰੇ ਮਰਜ਼ੀ ਆ।
ਸੋ ਦੇਖੋ ਚੋਣ ਵਗੈਰਾ ਪੂਰਾ ਸਾਫ ਸੁਥਰਾ। ਤੇ ਕਿੰਨਾ ਦੁੱਧ ਪਾ ਦੂਗੀ ਜੀ ਇਹ?
ਦੁੱਧ ਵੀ ਇਹਨੇ ਸਤਾਈ ਅਠਾਈ ਕਿਲੋ ਤਾਂ ਨਾਰਮਲ ਦੇ ਦੇਣਾ, ਜੇ ਵੱਧ ਬੰਦਾ ਸੇਵਾ ਵਾਲਾ ਹੋਇਆ ਭਾਵੇਂ ਤੀਹ ਚੋਲੇ। ਮੂੰਹੋਂ ਵੀਰੇ ਹਜੇ ਛਿੱਗ ਦੇ ਦੰਦ ਕੱਢਦੀ ਹੈ।
ਠੀਕ ਹੈ, ਇਹਦਾ ਭਾਅ ਵੀ ਫੋਨ ਤੇ ਹੋਊਗਾ।
ਹਾਂ, ਫੋਨ ਤੇ ਹੋਣਗੇ ਭਾਅ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਲੇਵਾ ਦੇਖ ਸਕਦੇ ਹੋ ਨੇੜੇ ਤੋਂ, ਥਣ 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 ਬਹੁਤ ਚੰਗਾ, ਗਾਜਰ ਵਰਗਾ ਥਣ ਆ ਜਮਾ ਮੋਟਾ ਮੋਟਾ।
ਹਜੇ ਵੀਰੇ ਛਿੱਗ ਦੇ ਦੰਦ ਕੱਢਦੀ ਹੈ,
ਠੀਕ ਹੈ, ਜੈਨੂਅਨ ਦੂਜਾ ਸੂਆ ਹਨਾ।
ਛਿੱਗ ਦੇ। ਹਾਂ
ਸੋ ਵੀਰੋ ਸੂਈ ਸਵਾਈ ਤੇ ਵੀਰੇ ਦੋ ਟਾਈਮ ਚਵਾ ਦਾਂਗੇ ਆਪਾਂ।
ਵੀਰੇ ਬਿਲਕੁਲ, ਭਾਵੇਂ ਤਿੰਨ ਚੋਲੇ ਅਗਲਾ।
ਠੀਕ ਹੈ, ਸੋ ਵੀਰ ਕਹਿੰਦਾ ਭਾਵੇਂ ਤਿੰਨ ਟਾਈਮ ਚੋਲਿਓ, ਤਸੱਲੀ ਕਰਕੇ ਕਹਿੰਦਾ ਲੈ ਕੇ ਆਓ, ਜਿੰਨਾ ਦੁੱਧ ਕਹਿੰਦਾ ਕਹਿੰਦਾ ਲੀਟਰ ਆਪਦਾ ਲੈ ਭਾਵੇਂ ਮਿਲ ਲਿਓ। ਤੇ ਕੱਦ ਘਾਟ ਦੇਖੋ, ਥੱਲੇ ਮਿਲਕ ਵੇਨ ਵਗੈਰਾ ਦੇਖੋ, ਨਾੜਾ ਨੂੜਾ ਹਵਾਨੇ ਦੇ ਸੋਹਣੇ ਚੰਗੇ ਦਿਖਾਈ ਦੇ ਜਾਂਦੀਆਂ ਹੈਗੀਆਂ। ਸੋ ਆਪਾਂ ਤੁਹਾਨੂੰ ਚਾਰ ਬੜਾ ਦਿਖਾ ਦਿਆਂ ਸੂਈਆਂ ਸਵਾਈਆਂ, ਇੱਕ ਗੱਬੜ ਦਿਖਾਈ ਹੈ, ਧਾਰਾ ਮਾਰ ਕੇ ਦਿਖਾਈਆਂ।
ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ ਵੀਰ ਦਾ ਨੰਬਰ ਆ, ਪਿੰਡ deepgarh, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।